ਡੈਡੀ, ਮੈਂ ਪਲੱਸ 2 ਚ ਪਾਸ ਹੋ ਗਿਆ।
ਓਏ ਸ਼ਾਬਾਸ਼ ਏ ਪੁੱਤ, ਬੀਏ ਭਰ ਦੇ ਫਿਰ।
ਠੀਕ ਹੈ ਡੈਡੀ। ਡੈਡੀ।
ਹਾਂ ਪੁੱਤ।
ਮੈਂ ਬੀਏ ਵੀ ਕਰ ਲਈ।
ਉਹ ਜਿਉਂਦਾ ਰਹਿ ਸ਼ੇਰਾ, ਫਿਰ ਐਮਏ ਭਰ ਦੇ ਹੁਣ।
ਡੈਡੀ।
ਹਾਂ ਪੁੱਤ।
ਮੈਂ ਐਮਏ ਵੀ ਕਰ ਲਈ।
ਉਹ ਜਿਉਂਦਾ ਰਹਿ, ਫਿਰ ਗਾਹਾਂ ਬੀਐਡ ਭਰ ਦੇ।
ਡੈਡੀ।
ਹਾਂ ਪੁੱਤ।
ਮੈਂ ਬੀਐਡ ਵੀ ਕਰ ਲਈ।
ਉਹ ਜਿਉਂਦਾ ਰਹਿ ਸ਼ੇਰਾ, ਹੁਣ ਸਰਕਾਰੀ ਨੌਕਰੀ ਦੀਆਂ ਪੋਸਟਾਂ ਪਾਸਟਾਂ ਭਰ ਤੂੰ।
ਨੌਕਰੀ ਵਾਸਤੇ ਅਪਲਾਈ ਕਰਨਾ ਸੀ ਜੀ।
ਯੋਗਤਾ ਕੀ ਹੈ ਤੁਹਾਡੀ?
ਬੀਐਡ ਕੀਤੀ ਹੋਈ ਜੀ ਮੇਰੀ ਤਾਂ।
ਬੀਐਡ?
ਹਾਂਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਨੌਕਰੀ ਵਾਸਤੇ ਅਪਲਾਈ ਕਰਨਾ ਸੀ।
ਯੋਗਤਾ ਕੀ ਹੈ ਜੀ?
ਪਲੱਸ 2 ਆ ਜੀ।
ਪਲੱਸ 2 ਆ।
ਉਹ ਤੁਹਾਨੂੰ ਮੰਤਰੀ ਸਾਹਿਬ ਦਾ ਫੋਨ ਵੀ ਆ ਗਿਆ ਹੋਊਗਾ ਜੀ।
ਅੱਛਾ ਅੱਛਾ, ਤੇਰਾ ਤਾਂ ਕੰਮ ਹੋਈ ਪਿਆ, ਤੂੰ ਰੁਕ ਇੱਧਰ ਸਾਈਡ ਤੇ। ਤੂੰ ਐਂ ਕਰ, ਗਾਹਾਂ ਨੂੰ ਟਰਾਈ ਕਰੀ, ਐਤਕੀ ਨਹੀਂ ਹੋ ਸਕਦਾ।
ਉਹ ਜੋਸ਼ੀ ਪੁੱਤ, ਕਿੱਧਰ ਜਾਣਾ ਕਹੀ ਤੇ ਬੱਠਲ ਲਈ?
ਦਿਹਾੜੀ ਜਾਨਾ ਬਾਪੂ।
ਪੁੱਤ, ਨੌਕਰੀ ਵਾਸਤੇ ਗਿਆ ਸੀ ਕੱਲ, ਉੱਥੇ ਕੀ ਬਣਿਆ?
ਪੜ੍ਹਾਈ ਨਹੀਂ ਵੇਖਦੇ ਬਾਪੂ ਉੱਥੇ, ਸਿਫਾਰਸ਼ ਤੇ ਪੈਸਾ ਚੱਲਦਾਗਾ ਉੱਥੇ। ਮੈਨੂੰ ਤਾਂ ਮੋੜਤਾ ਉਹਨਾਂ ਨੇ, ਜਿਨ੍ਹਾਂ ਦੀ ਸਿਫਾਰਸ਼ ਤੇ ਪੈਸਾ ਸੀ ਉਹਨਾਂ ਨੂੰ ਰੱਖ ਲਿਆ।
ਯਾਰ ਡਿਗਰੀਆਂ ਕਰਦੇ ਰਹਿ ਗਏ।